ਕਿ ਡਰ ਕੈਂਪੇਨ ਚੱਲ ਰਿਹਾ ਉਹਦੇ ਵਿੱਚ ਸਾਨੂੰ 8 ਫੜਿਆ ਸੀ ਗਰਮਾ Shivram ਜੋ ਕਿ ਪਟਿਆਲੇ ਦਾ ਰਹਿਣ ਵਾਲਾ ਹੈ ਉਹਦੇ ਤੋਂ ਸਾਨੂੰ अराउंड 137500 ਇੱਕ ਹੋਰ ਕੁਝ ਕੁ ਕਰਾ ਗਈ ਪਰ ਇਹ ਪਤਾ ਲੱਗਦਾ ਹੀ ਹੈ ਜਦੋਂ ਯੂਪੀ ਤੋਂ ਇੱਥੇ ਆ ਰਹੇ ਹਨ ਤਾਂ ਹੋ ਸਕਦਾ ਹੈ ਵੀ ਹੋਰ ਵੀ ਥਾਵਾਂ ਤੇ ਸਪਲਾਈ ਕਰਦੇ ਹੋਣ ਹੋਰ ਸਟੇਟਸ ਦੇ ਵਿੱਚ ਸਰੀ ਚਾਰਾਂ ਦੀ ਗ੍ਰਿਫਤਾਰੀ ਤੱਕੀ ਹੋਈ ਹੈ मिनट, रिकॉर्डिंग है जी, तो जी, और करके चेक करें। गुड आफ्टरनून थैंक यू फॉर कमिंग एक मिनट। हाँ जी हाँ ਅੱਛਾ ਜੀ ਇਹ ਠੀਕ ਹੈ ਇਹਨਾਂ ਨੂੰ ਭੇਜ ਦੇ ਠੀਕ ਆਪਾਂ ਜੀ ਕੁਝ ਦਿਨ ਪਹਿਲਾਂ ਮਿਲੇ ਸੀਗੇ ਐਨਡੀਪੀਐਸ ਦੇ ਵਾਸਤੇ ਹੀ ਅਸੀਂ ਅੱਜ ਦੇ ਬਸ ਨੂੰ ਬਸ ਕਿਹਦੇ ਕਰਕੇ ਨਾਲ ਨਾਲ ਨਹੀਂ ਕਰਦੇ ਅਰੇ ਜਮਦੀ ਆ

तो मैं बात कर रही हूं 10 11 सप्लीमेंट देना है मैं ਜੀ ਹਾਂ ਲਈ ਬਈ ਠੀਕ ਉਹਨੇ ਉਹਦੇ ਲਈ ਸਪਾਰਟੇ ਚ ਉਧਰੀ ਆ ਜਾ ਜੀ 8 ਤਰੀਕ ਨੂੰ ਧਨੋਲਾ ਥਾਣੇ ਦੇ ਵਿੱਚ ਅਸੀਂ ਇੱਕ ਐਫ ਆਰ ਲੌਂਚ ਕੀਤੀ ਸੀਗੀ ਐਨ ਡੀ ਪੀ ਐਸ ਐਕਟ ਤਹਿਤ ਉਹਦੇ ਵਿੱਚ ਇੱਕ ਬੰਦਾ ਜੋ ਅਕਿਊਜ਼ ਸੀਗਾ ਸ਼ਿਵਰਾਮ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਅਸੀਂ ਅਰੈਸਟ ਕੀਤਾ ਸੀ ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰ ਅਬਾਊਟ 137000 ਇਨਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਆਂ ਦੇ ਬੈਕਵਰਡ ਤੇ ਫੋਰਵਰਡ ਲਿੰਕੇਜ ਜਿਨਸੀ ਐਸਟੈਬਲਿਸ਼ ਕੀਤੇ ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਸੀਗੇ ਐਸਪੀ ਡੀ ਸਾਹਿਬ ਸੰਦੀਪ ਮਾਨ ਜੀ ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਐਂਡ ਇੰਸਪੈਕਟਰ ਸੀਆਈਏ ਇਨਚਾਰਜ ਇੰਸਪੈਕਟਰ ਬਲਜੀਤ ਸਿੰਘ ਐਸਐਚਓ ਧਨੋਲਾ ਇੰਸਪੈਕਟਰ ਲਖਵਿੰਦਰ ਸਿੰਘ ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅੱਛੀ ਉਪਲਬਧੀ ਹੋਈ ਜਿਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਫੜਿਆ ਸੀਗਾ ਮੁਹੰਮਦ ਆलम ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ ਜੋ ਕਿ ਇਸ ਬੰਦੇ ਦੇ ਨਾਲ ਇਨਟੈਕ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ ਉਹਦੇ ਤੋਂ ਗਾਂ ਅਸੀਂ ਟਾਰ ਜੋੜੇ ਕਲੂਜ਼ ਮਿਲੇ ਐਵੀਡੈਂਸ ਸਟੈਬਲਿਸ਼ ਕੀਤੇ ਤੇ ਕੱਲ ਅਸੀਂ ਤਿੰਨ ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ ਜੋ ਕਿ ਫਰਮਾਨ ਅਲੀ ਮੁਜ਼ਫਰਨਗਰ ਦਾ ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ ਇਨਾ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰਬਾਉਟ 425000 ਇਨਟੌਕਸੀਕੇਟਿਡ ਟੈਬੂਲਟਸ ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪਰਾਜ਼ੋਲਮ ਸਾਲਟ ਹੈਗਾ ਤੇ ਇਨਾ ਤੋਂ ਇੱਕ ਗੱਡੀ ਹੁੰਡੀ ਐਕਸੈਂਟ ਵੀ ਅਸੀਂ ਰਿਕਵਰ ਕੀਤੀ ਹੈ ਜੋ ਮੁੱਢਲੀ ਤਫ਼ਤੀਸ਼ ਦੇ ਵਿੱਚ ਪਤਾ ਲੱਗਿਆ ਹੈਗਾ ਜਿਹੜਾ ਇਹ ਫਰਮਾਨ ਅਲੀ ਹੈ ਜੋ ਮੁਜ਼ੱਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਨਾਲ ਦੀ ਨਾਲ ਪਹਿਲਾਂ ਵੀ ਮੁਜ਼ੱਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਬਾਕੀ ਅਸੀਂ ਆ ਜੀਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿੰਨਾ ਸਾਮਲ ਬਰਾਮਦ ਹੋਇਆ ਜੀ ਟੋਟਲ ਜਿੱਦਾਂ ਕਿ 425000 ਟੈਬਲੇਟਸ ਹੁਣ ਹੋਈਆਂ ਤੇ 137000 ਪਹਿਲਾਂ ਹੋ ਗਈ ਸੀਗੀ ਤੋਂ ਮੋਰ ਦੈਨ ਜੀ ਨੀਅਰ ਅਬਾਊਟ 6 ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇਨਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲ ਬੰਨਾ ਰਹੀ ਸਭ ਤੋਂ ਵੱਡੀ ਉਪਰਾਧੀ ਮੰਨੀ ਜਾਂਦੀ ਜੀ ਰੀਸੈਂਟ ਟਾਈਮ ਦੇ ਵਿੱਚ ਵੀ ਅਸੀਂ ਕਾਫੀ ਵੱਡੀਆਂ ਕੇਸਾਂ ਪੜ੍ਹੀਆਂ ਪੋਪੀ ਹਸਕ ਵੀ ਐਸੀ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ 40 ਕੁਇੰਟਲਸ ਤੋਂ ਜ਼ਿਆਦਾ ਪਿੱਛੇ ਸੀ ਵੀ ਐਸੀ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈਗੀ ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਹੈ ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਟੀਕਲ ਡਰੱਗਸ ਇੰਟੌਕਸੀਗੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ ਇਟ ਇਜ਼ ਕਮੈਂਡੇਬਲ ਜੌਬ ਸੋ ਇਹਨਾਂ ਦੇ ਪਿੱਛੇ ਉਹ ਕਿੱਥੇ ਕਿੱਥੇ ਸਪਲਾਈ ਕਰਦੇ ਨੇ ਬਲੀ ਹਾਂਜੀ ਹਾਂ ਬਿਲਕੁਲ ਅਸੀਂ ਸਟੈਬਲਿਸ਼ ਕਰਾਂਗੇ ਜੀ ਇਸ ਦਾ ਬੈਕਵਰਡ ਦੇ ਵਿੱਚ ਕਰ ਰਹੇ ਹਾਂ ਅਸੀਂ ਕੰਮ ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੋਨ ਇਹਨਾਂ ਦੇ ਪੈਡਲਸ ਸੀਗੇ ਲੋਕਲ ਏਰੀਆ ਦੇ ਵਿੱਚ ਆ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ ਉਹ ਸਾਰਾ ਕੁਝ ਅਸੀਂ ਅਨਰਥ ਕਰਾਂਗੇ ਤੇ ਕੈਮੀਕਲ ਲੱਗਿਆ ਰਹੇ ਜਿਹੜੀ ਪਹਿਲਾਂ ਬੜੀ ਨਹੀਂ ਸੀਗੀ ਉਸ ਤੋਂ ਪਹਿਲਾਂ ਕਿੰਨਾ ਸਮਾਂ ਅਵੈਨੈਂਸ ਕਰ ਰਹੇ ਜੀ ਅੱবি ਜਿੱਦਾਂ ਅਸੀਂ ਕੱਲੀ ਇਹਨਾਂ ਨੂੰ ਫੜਿਆ ਹੈਗਾ ਲੇਟ ਤੇ ਅੱਜ ਅਸੀਂ ਫਿਰ ਰਿਮਾਂਡ ਲਵਾਂਗੇ ਇਹਨਾਂ ਦਾ ਪੇਸ਼ ਕਰਕੇ डिमांड तो फिर असी होर डिटेल के पूछगिछ करा बट जिदा कि तो सामने ही है लैक्स ऑफ टैबलेट्स असी रिकवर कर चुके तो डेफिनेटली दे आर इन्वॉल्व्ड इन बिग ड्रग्स स्मगलिंग